ਦੇਸ਼ ਦੇ ਵਿੱਚ ਦਵਾਈਆਂ ਦੀ ਵਿਕਰੀ ਲਈ ਕੇਂਦਰ ਸਰਕਾਰ ਦੀ ਨਵੀਂ ਨੀਤੀ ਮੈਡੀਕਲ ਸਟੋਰ ਵਾਲਿਆਂ ਨੂੰ ਰਾਸ ਨਹੀਂ ਆ ਰਹੀ। ਵਿਰੋਧ ਵਜੋਂ ਪੂਰੇ ਦੇਸ਼ ਵਿੱਚ All India Organisation of Medical and Drugs ਦੇ ਵੱਲੋਂ ਹੜਤਾਲ ਦਾ ਸੱਦਾ ਦਿੱਤਾ ਗਿਆ। ਇੱਕ ਦਿਨ ਦੀ ਇਸ ਹੜਤਾਲ ਵਿੱਚ ਪੰਜਾਬ ਦੇ ਵਿੱਚ ਵੀ ਮੈਡੀਕਲ ਸਟੋਰ ਬੰਦ ਰਹੇ। ਇਹ ਤਸਵੀਰਾਂ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਬਠਿੰਡਾ, ਲੁਧਿਆਣਾ ਅਤੇ ਜਲੰਧਰ ਦੀਆਂ ਨੇ, ਜਿੱਥੇ ਮੈਡੀਕਲ ਸਟੋਰ ਕਰਨ ਵਾਲਿਆਂ ਨੇ ਦੁਕਾਨਾਂ ਬੰਦ ਰੱਖੀਆਂ ਤੇ ਕੋਈ ਦਵਾਈ ਨਹੀਂ ਵੇਚੀ ਗਈ। ਸਟੋਰ ਮਾਲਕਾਂ ਦੇ ਮੁਤਾਬਕ ਨਵੀਂ ਨੀਤੀ ਨਾਲ ਸਰਕਾਰ ਉਹਨਾਂ ਦਾ ਮੁਨਾਫਾ ਘਟਾਉਣਾ ਚਾਹੁੰਦੀ ਹੈ।
ਤੇ ਆਲ India ਦੇ ਕਰੀਬ ਸਾਡੇ ਸਾਢੇ ਅੱਠ ਲੱਖ ਮੈਂਬਰ ਨੇ ਜਿਹੜੇ ਅੱਜ ਕੰਪਲੀਟ ਬੰਦ ਤੇ ਬੈਠੇ ਨੇ। ਜਿਹੜੇ ਕਾਲੇ ਕਾਨੂੰਨ ਸਾਡੇ ਉੱਤੇ ਅੱਗੇ ਥੋਪਣ ਜਾ ਰਹੇ ਹੋ, ਉਹਨਾਂ ਨੂੰ ਖਤਮ ਕੀਤਾ ਜਾਏ, ਜਿਹਦੇ 'ਚ ਇੱਕ ਈ ਪੋਰਟਲ ਸਿਸਟਮ ਹੈ, ਨੰਬਰ ਦੋ ਆਨਲਾਈਨ ਫਾਰਮੇਸੀ ਹੈ, ਨੰਬਰ ਦੋ ਜਿਹੜਾ ਅੰਡਰ ਡੀਪੀਸੀਓ ਸਾਡੇ ਮੈਡੀਸਨ ਲਿਆ ਕੇ ਸਾਡੇ ਮਾਰਜਨ ਖਤਮ ਕੀਤੇ ਜਾ ਰਹੇ ਨੇ, ਸਾਡੇ ਮਾਰਜਨ ਘਟਾਏ ਜਾ ਰਹੇ ਨੇ ਔਰ ਸਾਡੇ ਖਰਚੇ ਵਧਾਏ ਜਾ ਰਹੇ ਨੇ।
ਸਾਨੂੰ ਇਹ ਇਤਰਾਜ਼ ਹੈ ਜਿਹੜੇ ਹੁਣ ਇਹਨਾਂ ਨੇ ਸਾਰਾ ਕੁਝ ਕੀਤਾਗਾ, ਸਾਡੇ ਲਾਇਸੈਂਸ ਰੀਨਿਊ ਨਹੀਂ ਹੋ ਰਹੇ। ਇੰਨੇ ਮੁੱਦੇ ਇਹਨਾਂ ਨੇ ਗੰਭੀਰ ਕਰਤੇ, ਠੀਕ ਹੈ ਨਾ ਜੀ, ਉਹਦੇ ਬਾਰੇ ਨਾ ਸਾਨੂੰ ਕੋਈ ਜਾਣਕਾਰੀ ਸੀਗੀ ਜਿਹੜਾ ਕੁਝ ਇਹਨਾਂ ਨੇ ਕਰਤਾ। ਅਸੀਂ ਬੇਨਤੀ ਕਰਦੇ ਸਰਕਾਰ ਅੱਗੇ ਵੀ ਜਿਹੜੇ ਹੁਣ ਇਹਨਾਂ ਨੇ ਮੁੱਦੇ ਕਹੇ ਆ ਵੀ ਇਹ ਪੂਰੇ ਹੋਣੇ ਚਾਹੀਦੇ ਆ। ਨਾ ਤਾਂ ਪਿੰਡਾਂ ਦੇ ਵਿੱਚ ਕਿਸੇ ਨੂੰ ਕੰਪਿਊਟਰਾਈਜ਼ ਆ, ਨਾ ਕਿਸੇ ਨੂੰ ਨੌਲੇਜ ਆ ਇਸ ਬਾਰੇ। ਅਲਾ ਕਰੂ ਕੀ ਰੋਜ਼ਗਾਰ? ਸਾਡੇ ਬੱਚਿਆਂ ਦਾ, ਸਾਡੇ ਭਵਿੱਖ ਦਾ ਸਵਾਲ ਆ, ਨਾ ਕਿ ਸਾਡਾ ਸਵਾਲ ਆ, ਸਾਡੇ ਬੱਚਿਆਂ ਦਾ ਭਵਿੱਖ ਦਾ ਸਵਾਲ ਆ। ਇਸ ਲਈ ਸਾਨੂੰ ਅੱਜ ਇਹ ਧਰਨਾ ਦੇਣਾ ਪੈ ਰਿਹਾ।
ਵਿਰੋਧ ਦਾ ਅਜਿਹਾ ਨਜ਼ਾਰਾ ਪੂਰੇ ਦੇਸ਼ ਦੇ ਵਿੱਚ ਵੇਖਣ ਨੂੰ ਮਿਲਿਆ। ਹੜਤਾਲ ਦਾ ਅਸਰ ਆਮ ਲੋਕਾਂ ਤੇ ਪਿਆ, ਜੋ ਦਵਾਈਆਂ ਦੇ ਲਈ ਇੱਧਰ-ਉੱਧਰ ਭਟਕਦੇ ਨਜ਼ਰ ਆਏ। ਹਾਲਾਂਕਿ ਸਰਕਾਰੀ ਹਸਪਤਾਲਾਂ ਦੇ ਵਿੱਚ ਦਵਾਈਆਂ ਮਿਲਦੀਆਂ ਰਹੀਆਂ, ਪਰ ਬਹੁਤ ਸਾਰੀਆਂ ਦਵਾਈਆਂ ਅਜਿਹੀਆਂ ਸਨ ਜੋ ਕਿ ਨਿੱਜੀ ਮੈਡੀਕਲ ਸਟੋਰਾਂ ਦੇ ਉੱਤੇ ਹੀ ਉਪਲਬਧ ਹੁੰਦੀਆਂ ਨੇ।
ਹੈ ਕਿ ਪੇਸ਼ੈਂਟਸ ਜਿਹੜੇ ਹੈ ਉਹ ਖਰਾਬ ਨਹੀਂ ਹੋਣੇ ਚਾਹੀਦੇ। ਕਿਤੇ ਨਾ ਕਿਤੇ ਕੋਈ ਥੋੜਾ ਜਿਹਾ ਮਤਲਬ ਇੱਕ ਦੋ ਜਿਹੜੀਆਂ ਜ਼ਰੂਰੀ ਹੈ ਉਹ ਖੁੱਲੀਆਂ ਅਲਟਰਨੇਟ ਮਤਲਬ ਡੇਜ਼ ਦੇ ਉੱਤੇ, ਜਾਂ ਕੋਈ ਇਸ ਤਰ੍ਹਾਂ ਹੋਵੇ ਕਿ ਥੋੜੀਆਂ ਬੰਦ ਹੈਗੀਆਂ ਤੇ ਥੋੜੀਆਂ ਖੁੱਲੀਆਂ ਹੋਣ, ਤਾਂ ਕਿ ਜਿਹੜੇ ਮਰੀਜ਼ ਆਉਂਦੇ ਹੈ ਦੂਰੋਂ ਦੂਰੋਂ ਉਹਨਾਂ ਦਾ ਵੀ ਕੰਮ ਚੱਲਦਾ ਰਹੇ।
ਇਹ ਮੈਂ ਮੈਡੀਸਿਨ, ਮੇਰੀ ਮਿਸਿਸ ਬਿਮਾਰ ਰਹਿੰਦੀ ਹੈ, ਉਹਨਾਂ ਨੂੰ ਪੈਨਕ੍ਰੀਆਸ ਦੀ ਬਿਮਾਰੀ ਹੈ ਤੇ ਉਹਨਾਂ ਮੈਂ ਦਵਾਈ ਲੈਣਾ ਤੇ ਮੈਨੂੰ ਪਤਾ ਨਹੀਂ ਮਾਰਕੀਟ ਬੰਦ ਹੈ ਤੇ ਹੁਣ ਵਾਪਸ ਜਾ ਰਿਹਾ। ਇਹ ਤੇ ਮੈਂ ਮੈਂ ਪਝੱਤਰ ਸਾਲ ਦਾ ਬੰਦਾ ਸੀ ਤੇ ਮੈਂ ਆਣਾ ਦਵਾਈ ਲੈਣਾ ਤੇ ਬੜਾ ਮਹਿਸੂਸ ਹੋ ਕੇ ਜਾ ਰਿਹਾ ਮੈਂ।
ਤੁਹਾਨੂੰ ਇਸ ਪੂਰੇ ਵਿਵਾਦ ਦੀ ਜੜ੍ਹ ਬਾਰੇ ਵੀ ਦੱਸਦੇ ਹਾਂ। ਦਰਅਸਲ ਕੈਮਿਸਟਾਂ ਦਾ ਮੰਨਣਾ ਹੈ ਕਿ ਸਰਕਾਰ ਰਿਟੇਲ ਕਾਰੋਬਾਰ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਨਵੀਂ ਨੀਤੀ ਦੇ ਤਹਿਤ ਸਰਕਾਰ ਨੇ ਦਵਾਈਆਂ ਦੀ ਆਨਲਾਈਨ ਵਿਕਰੀ ਨੂੰ ਮਨਜ਼ੂਰੀ ਦਿੱਤੀ ਹੈ। ਕੈਮਿਸਟਾਂ ਦਾ ਮੰਨਣਾ ਹੈ ਕਿ ਦਵਾਈਆਂ ਦੀ ਆਨਲਾਈਨ ਵਿਕਰੀ ਲੋਕਾਂ ਦੀ ਸਿਹਤ ਲਈ ਗੰਭੀਰ ਖਤਰਾ ਸਾਬਤ ਹੋ ਸਕਦੀ ਹੈ। ਕੈਮਿਸਟ ਸਰਕਾਰ ਦੀ ਈ ਫਾਰਮੇਸੀ ਪਾਲਿਸੀ ਦਾ ਵਿਰੋਧ ਕਰ ਰਹੇ ਨੇ। ਨਵੀਂ ਨੀਤੀ ਦੇ ਖਿਲਾਫ ਇਹ ਦਲੀਲ ਵੀ ਦਿੱਤੀ ਜਾ ਰਹੀ ਹੈ ਕਿ ਦੇਸ਼ ਦੇ ਵਿੱਚ ਜਦੋਂ ਕਾਨੂੰਨ ਹੀ ਨਹੀਂ ਤਾਂ ਦਵਾਈਆਂ ਇੰਟਰਨੈਟ ਦੇ ਉੱਤੇ ਕਿਵੇਂ ਵੇਚੀਆਂ ਜਾ ਰਹੀਆਂ ਨੇ।